ਮੈਂ ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਚੱਠਾ ਸਾਹਿਬ, ਡਿਪਟੀ ਕਮਿਸ਼ਨਰ ਦਫ਼ਤਰ ਸੰਗਰੂਰ ਅੱਗੇ ਧਰਨਾ ਲਾਇਆ ਸੀ, 12 ਤੋਂ 3 ਦਾ ਟਾਈਮ ਸੀ, ਪਰ 4 ਵੱਜ ਗਏ, ਵਜ੍ਹਾ ਕੀ ਹੈ?
ਵੇਖੋ, ਸਾਰੇ ਪੰਜਾਬ ਦੇ ਅੱਜ ਡੀਸੀ ਦਫ਼ਤਰਾਂ ਅੱਗੇ, ਹੈੱਡਕੁਆਟਰਾਂ ਅੱਗੇ ਇੱਕ ਰੋਜ਼ਾ ਧਰਨਾ ਲਾ ਕੇ ਅਸੀਂ ਮੰਗ ਪੱਤਰ ਦੇਣੇ ਸੀ। ਸਾਡੀ ਜਥੇਬੰਦੀ ਨੇ ਪਹਿਲੀ ਐਲਾਨ ਕਰਤਾ ਸੀ ਵੀ ਅਸੀਂ ਜਿਹੜਾ ਮੰਗ ਪੱਤਰ ਆ ਉਹ ਤਿੰਨ ਅਫਸਰਾਂ ਨੂੰ ਦੇਵਾਂਗੇ, ਜਾਂ ਡੀਸੀ ਨੂੰ, ਜਾਂ ਐਸਐਸਪੀ ਸਾਹਿਬ ਨੂੰ ਤੇ ਜਾਂ ਅਸੀਂ ਖੇਤੀਬਾੜੀ ਮੁੱਖ ਅਫਸਰ ਚੀਫ ਨੂੰ। ਪਰ ਜਿਹੜਾ ਇੱਥੇ ਦੇ ਤਿੰਨੇ ਅਫਸਰ ਨੇ, ਉਹ ਮੈਨੂੰ ਲੱਗਦਾ ਹੰਕਾਰੇ ਹੋਏ ਨੇ, ਜਾਂ ਉਹਨਾਂ ਨੂੰ ਉਹ ਲੋਕਾਂ ਦੀ ਸੇਵਾ ਵਾਸਤੇ ਨਹੀਂ ਆਏ, ਲੋਕਾਂ ਤੇ ਰਾਜ ਕਰਨ ਆਏ ਨੇ, ਜਾਂ ਉਹਨਾਂ ਨੂੰ ਲੋਕਾਂ ਦੇ ਵਿੱਚੋਂ ਮੁਸ਼ਕ ਆਉਂਦੀ ਆ। ਉਹ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ, ਸਾਡੇ ਨਾਲ ਲੁਕਣ ਮਚਾਈ ਖੇਡਣ ਲੱਗਿਆ ਹੋਇਆ। ਕਦੇ ਕਹਿੰਦਾ ਜੀ ਤੁਸੀਂ ਆਹ ਸਾਦਿਕ ਅਫਸਰ ਨੂੰ ਮੰਗ ਪੱਤਰ ਦੇ ਦਿਓ, ਇਹਨੂੰ ਅੱਜ ਦਾ ਜਿਹੜਾ ਹੈਗਾ ਚਾਰਜ ਦਿੱਤਾ ਹੋਇਆ ਖੇਤੀਬਾੜੀ ਮੁੱਖ ਅਫਸਰ ਦਾ, ਜਾਂ ਕਹਿੰਦੇ ਆ ਜੀ ਐਸਪੀ ਨੂੰ ਦੇ ਦਿਓ, ਜਾਂ ਕਹਿੰਦੇ ਜੀ ਏਡੀਸੀ ਨੂੰ ਦੇ ਦਿਓ। ਜਦੋਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਅੰਦਰ ਬੈਠੇ ਆ ਤੇ ਐਸਐਸਪੀ ਸਾਹਿਬ ਮੌਜੂਦ ਆ। ਫਿਰ ਪਹਿਲਾਂ ਤਾਂ ਡਰਾਮੇ ਕਰਦੇ ਸੀ, ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਦੇ ਸੀ। ਅੱਜ ਜਦੋਂ ਅਸੀਂ ਖੁਦ ਉਰੇ ਮੌਜੂਦ ਆ, ਬਾਰ ਚ ਆਏ ਆ, ਅੱਜ ਮੰਗ ਪੱਤਰ ਲੈਣ ਨੂੰ ਤਿਆਰ ਨਹੀਂ, ਸਾਡੀਆਂ ਗੱਲਾਂ ਸੁਣਨ ਨੂੰ ਤਿਆਰ ਨਹੀਂ।
ਤਾਂ ਗੇਟ ਲਗਾਇਆ ਗਿਆ?
ਹਾਂਜੀ, ਅੱਜ ਜਦੋਂ ਅਸੀਂ 3 ਵਜੇ ਦਾ ਟਾਈਮ ਦਿੱਤਾ ਸੀ, ਅਸੀਂ 3 ਵਜੇ ਦਾ ਟਾਈਮ ਦਿੱਤਾ ਸੀ ਵੀ 3 ਵਜੇ ਸਾਤੋਂ ਮੰਗ ਪੱਤਰ ਫੜਿਆ ਜਾਵੇ, ਨਹੀਂ ਅਸੀਂ ਗੇਟ ਬੰਦ ਕਰਾਂਗੇ। ਜਦੋਂ ਸਾਡੇ ਤੋਂ ਮੰਗ ਪੱਤਰ ਨਾ ਫੜਨ ਆਇਆ ਕੋਈ, ਅਸੀਂ ਪਹਿਲਾ ਗੇਟ ਬੰਦ ਕਰਤਾ ਤੇ ਉਸ ਤੋਂ ਬਾਅਦ ਜਦੋਂ ਸਾਡਾ ਦੁਬਾਰਾ ਅਸੀਂ 3:30 ਦਾ ਟਾਈਮ ਦਿੱਤਾ ਸੀ, ਦੁਬਾਰੇ ਫੇਰ ਜਦੋਂ ਕੋਈ ਮੰਗ ਪੱਤਰ ਨਾ ਫੜਨ ਆਇਆ, ਅਸੀਂ ਦੂਜਾ ਗੇਟ ਵੀ ਬੰਦ ਕਰਤਾ।
ਮੁਲਾਜ਼ਮ ਅੰਦਰ ਆ ਗਏ?
ਮੁਲਾਜ਼ਮ ਫਿਲਹਾਲ ਸਾਰੇ ਅੰਦਰ ਆ ਜੀ।
ਕਿੰਨਾ ਟਾਈਮ ਬੰਦ ਰਹੂਗਾ ਇਹ?
ਜਿੰਨਾ ਚਿਰ ਉਹ ਤਿੰਨੇ ਵੱਡੇ ਅਧਿਕਾਰੀਆਂ ਦੇ ਵਿੱਚੋਂ ਕੋਈ ਸਾਡਾ ਮੰਗ ਪੱਤਰ ਫੜਨ ਨਹੀਂ ਆਉਂਦਾ।
ਕੋਟੜਾ ਸਾਹਿਬ, ਡੀਸੀ ਦਫ਼ਤਰ ਸੰਗਰੂਰ ਅੱਗੇ ਧਰਨਾ ਲੱਗਿਆ, ਪਹੁੰਚੋ, ਮਾਮਲਾ ਕੀ ਹੈ ਜਿਹੜਾ ਧਰਨਾ?
ਅੱਜ ਜਿਹੜੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਆ, ਇਹ ਇਕੱਲੇ ਪੰਜਾਬ 'ਚ ਨਹੀਂ, ਅੱਜ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਆਪਾਂ ਪਿਛਲੇ ਸਮੇਂ ਦੇ ਵਿੱਚ ਇੱਕ ਪ੍ਰੋਗਰਾਮ ਕਰਕੇ ਆਏ ਸੀ ਦਿੱਲੀ ਦੇ ਵਿੱਚ, ਉਹਦੇ ਖੇਤੀ ਮੰਤਰੀ ਇਹ ਕਹੇ ਬਾਹਰ ਸੀ, ਪ੍ਰਸ਼ਾਸਨ ਨੇ ਆਪਾਂ ਨੂੰ ਕਿਹਾ ਵੀ ਜਿਹੜੇ ਇਸ ਇਸ਼ੂਆਂ ਤੇ ਤੁਹਾਡੀ ਜਲਦ ਅਸੀਂ ਮੀਟਿੰਗ ਕਰਵਾਵਾਂਗੇ। ਉਹਦੇ ਵਿੱਚ ਜਿਹੜੇ ਭਖਦੇ ਮਸਲੇ ਸੀ ਉਦੋਂ, ਜਿਵੇਂ ਸਾਡੇ ਤੇ ਮੋਰਚੇ ਚੱਲਦੇ ਵੇਲੇ ਰੇਲਵੇ ਵਾਲੇ ਪਰਚੇ ਪਏ ਵੇ ਆ, ਜਾਂ ਜਿਵੇਂ ਐਮਐਸਪੀ ਗਰੰਟੀ ਦੇ ਕਾਨੂੰਨ ਤੇ ਸਰਕਾਰ ਕਰੀ ਹੈ ਵੀ ਅਸੀਂ ਕਮੇਟੀ ਬਣੀ ਵੀ ਹੈ, ਉਹ ਸਾਰਾ ਕੁਝ ਜਿਹੜਾ ਆਪਾਂ ਵੇਖਣਾ ਸੀ ਮੀਟਿੰਗ ਦੇ ਵਿੱਚ ਵੀ ਕੀ ਕੁਝ ਹੋਣਾ ਹੈ। ਤਾਂ ਉਹਦੇ ਇਹ ਗੱਲ ਕਹਿ ਕੇ ਆਪਾਂ ਨੂੰ ਇੱਕ ਲੈਟਰ ਵੀ ਆ ਗਿਆ ਸੀਗਾ ਬਈ ਅਸੀਂ ਜਲਦੀ ਮੀਟਿੰਗ ਬੁਲਾਵਾਂਗੇ। ਉਹ ਮੀਟਿੰਗ ਨਹੀਂ ਬੁਲਾਈ। ਉਦੋਂ ਮਸਲੇ ਜਿਹੜੇ ਸਮਾਂ ਹੋਰ ਭਖਦੇ ਜਿਹੜੇ ਆ ਰਹੇ ਆ, ਭਾਵੇਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਮਸਲਾ ਜ਼ਿਆਦਾ ਭਖਦਾ। ਐਤਕੀ ਵਧੀਆ ਗੱਲ ਇੱਕ ਸਾਹਮਣੇ ਆਈ ਆ ਸਾਡੇ ਕਿ ਆਮ ਸਾਨੂੰ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਸੀ ਕਿ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ ਹੈ, ਤਾਂ ਅੱਜ ਸਾਡੇ ਦੇ ਨਾਲ ਮੋਰਚੇ ਦੇ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਅੱਜ ਯੂਪੀ ਦੇ ਕਿਸਾਨ ਵੀ ਮੰਗ ਪੱਤਰ ਦੇ ਰਹੇ ਆ, ਹਰਿਆਣੇ ਦੇ ਵੀ ਮੰਗ ਪੱਤਰ ਦੇ ਰਹੇ ਆ, ਰਾਜਸਥਾਨ ਵਾਲੇ ਵੀ ਦੇ ਆ, ਕਰਨਾਟਕਾ, ਤਾਮਿਲਨਾਡੂ, ਦੂਜੇ ਸਟੇਟਾਂ ਦੇ ਵਿੱਚ ਵੀ ਜਿਹੜੇ ਕਿਸਾਨ ਅੱਜ ਮੰਗ ਪੱਤਰ ਦੇ ਰਹੇ ਆ। ਤਾਂ ਇੱਕ ਗੱਲ ਸਾਫ਼ ਹੋ ਗਈ ਕਿ ਸਾਡਾ ਪੰਜਾਬ ਦਾ ਧੂੰਆਂ ਦਿੱਲੀ ਦੇ ਵਿੱਚ ਨਹੀਂ ਜਾਂਦਾ, ਸਾਨੂੰ ਬਦਨਾਮ ਹੀ ਕੀਤਾ। ਖਾਸ ਕਰਕੇ ਕੁਝ ਕਿਸਾਨ ਜਥੇਬੰਦੀਆਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ ਬਈ ਜਿਹੜੇ ਇਸ ਧੂਏ ਲਾਉਣ ਨਾਲ ਜ਼ਿਆਦਾ ਨੁਕਸਾਨ ਸਾਨੂੰ ਹੀ ਹੁੰਦਾ ਹੈ। ਇਹਦਾ ਮਤਲਬ ਜੋ ਅਨਾਜ ਪੈਦਾ ਕੀਤਾ, ਦੋਸ਼ੀ ਵੀ ਕਿਸਾਨ ਹੈ। ਜਿਹੜੇ ਇਹ ਬਿਆਨ ਹੈ ਨਾ ਜਿਹੜੇ ਕਿਸੇ ਕਿਸੇ ਆਗੂ ਦੇ ਆਏ, ਇਹਦਾ ਮਤਲਬ ਸਰਕਾਰਾਂ ਉਹਨੇ ਫ੍ਰੀ ਕਰਤੀਆਂ। ਜਿਹਨੇ ਪ੍ਰਬੰਧ ਕਰਨਾ ਸੀ, ਜਿਹਨੇ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਲਾਗੂ ਕਰਨਾ ਸੀ, ਤਾਂ ਸਾਡੇ ਕਿਸਾਨਾਂ ਤੇ ਫਿਰ ਮੜਤਾ ਹੈ। ਉਹ ਅੱਜ ਅਸੀਂ ਮਸਲਾ ਜਿਹੜਾ ਬਈ ਅਸੀਂ ਨਹੀਂ ਅੱਗ ਲਾਉਂਦੇ, ਪਰ ਇਹਦਾ ਪ੍ਰਬੰਧ ਕੀ ਕੀਤਾ ਪ੍ਰਸ਼ਾਸਨ ਨੇ? ਆਪਾਂ ਪਿਛਲੇ ਦਿਨੀ ਕੁਝ ਜ਼ਿਲ੍ਹੇ ਡੀਸੀ ਹੈੱਡਕੁਆਟਰਾਂ ਨਾਲ ਆਪਣੇ ਮੀਟਿੰਗਾਂ ਹੋਈਆਂ, ਇਹਨਾਂ ਨੇ ਜਿੰਨੇ ਪਿੰਡ ਹੈ ਜ਼ਿਲ੍ਹਿਆਂ ਦੇ, ਉਦੋਂ ਅੱਧੇ ਪ੍ਰਬੰਧ ਕੀਤੇ ਆ। ਇਹਦਾ ਮਤਲਬ ਅੱਧੇ ਪ੍ਰਬੰਧ ਕੀਤੇ ਤਾਂ ਉਹ ਫਿਰ ਕਿਸਾਨ ਕੀ ਕਰਨਗੇ? ਉਹਨਾਂ ਤੇ ਇਹ ਪਰਚੇ ਪਾਉਣਗੇ, ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਜਾਣਗੇ। ਤਾਂ ਅਸੀਂ ਅੱਜ ਫਿਰ ਇਹ ਸੋਚ ਕੇ ਵੀ ਅਸੀਂ ਤਾਂ ਭਾਈ ਤੁਹਾਡੇ 12 ਚ ਆ ਗਏ ਆ, ਜੇ ਤੁਹਾਨੂੰ ਕਿਸਾਨ ਜੇਲ੍ਹ ਹੀ ਲਿਜਾਣੇ ਆ, ਅਸੀਂ ਤਿਆਰ ਆ, ਫਿਰ ਲੈ ਜਾਓ।
ਜਿਵੇਂ ਗ੍ਰੀਨ ਟ੍ਰਿਬਿਊਨਲ ਦਾ ਵੀ ਫੈਸਲੇ ਆ ਗਏ, ਸੁਪਰੀਮ ਕੋਰਟ ਦਾ ਵੀ ਆ ਗਿਆ ਵੀ ਕਿਸਾਨਾਂ ਨੂੰ ਪ੍ਰਤੀ ਕੁਇੰਟਲ ਮੁਆਵਜ਼ਾ ਦਿੱਤਾ ਜਾਵੇ, ਬੋਨਸ ਦਿੱਤਾ ਜਾਵੇ ਜਾਂ ਛੋਟੇ ਕਿਸਾਨਾਂ ਨੂੰ ਮਸ਼ੀਨਰੀ। ਜੇ ਨਹੀਂ ਹੁੰਦੀ, ਜਿਹੜਾ ਇਸ ਵਾਰ ਵੀ ਚੱਲ ਰਿਹਾ, ਤਾਂ ਫਿਰ ਕੀ ਅੱਗ ਲਾਉਣਗੇ ਕਿਸਾਨ?
ਦੇਖੋ, ਜਮਾ ਸ਼ਰੇਆਮ ਕਹਿੰਦੇ ਆ ਵੀ ਜਦੋਂ ਪ੍ਰਬੰਧ ਵੀ ਨਾ ਕਰਿਆ ਗ੍ਰੀਨ ਟ੍ਰਿਬਿਊਨਲ ਦਾ, 2.5 ਕਿੱਲਿਆਂ ਦੇ ਕਿਸਾਨਾਂ ਨੂੰ ਇਹ ਸੀਗਾ ਵੀ ਉਹਨਾਂ ਨੂੰ ਪ੍ਰਬੰਧ ਕਰਨਾ ਮਸ਼ੀਨਰੀ ਦਾ, 5 ਕਿੱਲਿਆਂ ਤੱਕ ਦੇ ਉਹਨਾਂ ਨੂੰ ਪੈਸੇ ਦੇਣੇ ਆ, ਨਾਲੇ ਜਿਹੜਾ ਇੱਕ 100 ਰੁਪਿਆ ਕੁਇੰਟਲ ਵਾਲੀ ਗੱਲ ਆ ਗਈ ਸੀ। ਮੰਨ ਲਓ ਉਹਦਾ ਝਾੜ ਕਿੰਨਾ ਹੈ, ਕਿਸੇ ਦੇ 80 ਕੁਇੰਟਲ ਹੈ, 35 ਕੁਇੰਟਲ ਹੈ, 32 ਕੁਇੰਟਲ, ਉਹਦੇ ਮੁਤਾਬਕ ਆਉਂਦਾ ਸੀ ਕਿੱਲੇ ਦੇ, ਉਹਦਾ 100 ਰੁਪਿਆ ਕਿਹਾ। ਉਹ ਕੋਈ ਇਹ ਮੱਦਾਂ ਜਿਹੜੀਆਂ ਆ ਗਈਆਂ, ਸੁਪਰੀਮ ਕੋਰਟ ਦੀ ਟਿੱਪਣੀ ਹੈ ਨਾ, ਉਹ ਤੇ ਕੁਝ ਨਹੀਂ ਕੀਤਾ। ਤੇ ਇਹ ਵੀ ਟਿੱਪਣੀ ਹੈ ਕਿ ਕਿਸਾਨਾਂ ਨੂੰ ਡਰਾਓ ਧਮਕਾਓ, ਉਹਨਾਂ ਨੂੰ ਅੱਗ ਤੋਂ ਵਾਪਸ ਮੋੜੋ। ਤਾਂ ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ। ਸਰਕਾਰ ਮੂਹਰੇ ਆ ਕੇ ਮੰਗਾਂ ਰੱਖੀਆਂ ਨੇ, ਸਰਕਾਰ ਕੋਲੇ 5-4 ਦਿਨਾਂ ਦਾ ਸਮਾਂ ਹੈ, ਇਸ ਮੰਗਾਂ ਦਾ ਹੱਲ ਕਰੇ। ਨਹੀਂ ਅਸੀਂ ਤਾਂ ਲੰਮੇ ਸਮੇਂ ਤੋਂ ਕਹਿੰਦੇ ਆ ਅੱਗ ਕਿਸਾਨ ਲਾਉਣਗੇ, ਹੋਰ ਕੋਈ ਹੱਲ ਨਹੀਂ।
ਜਥੇਬੰਦੀ ਨਾਲ ਖੜੂ ਫਿਰ?
ਮੈਂ ਕਹਿੰਦਾ ਜਥੇਬੰਦੀ ਇੱਕ ਤਾਂ ਅਸੀਂ ਤਾਂ ਅੱਜ ਦੇ ਜਿਹੜੇ ਪ੍ਰੋਗਰਾਮ ਦਿੱਤੇ ਆ, ਅਸੀਂ ਇਹ ਕਹਾਂਗੇ ਵੀ ਕਿਸਾਨੋ, ਅਸੀਂ ਆਪ ਜੇਲ੍ਹਾਂ 'ਚ ਜਾਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਆਪ ਜੇਲ੍ਹਾਂ ਜਾਵਾਂਗੇ ਜੇ ਸਰਕਾਰ ਪ੍ਰਬੰਧ ਨਾ ਕਰੂਗੀ। ਲੈ ਜੇ ਜਿੰਨੇ ਜਾਣਿਆ ਜੇਲ੍ਹਾਂ 'ਚ। ਇਹ ਅੱਜ ਅਸੀਂ ਜਿਹੜੇ ਇਸ਼ੂਆਂ ਤੇ ਜਾਂ ਜਿਹੜੀਆਂ ਸਾਡੀਆਂ ਮੋਰਚੇ ਦੀਆਂ ਪਿੱਛੇ ਮੰਗਾਂ, ਪੰਜਾਬ ਸਰਕਾਰ ਨੇ ਸਾਡਾ ਸਮਾਨ ਚੋਰੀ ਕੀਤਾ, ਉਹ ਤੇ ਕੁਝ ਨਹੀਂ ਕੀਤਾ, ਇਹ ਸਾਰੀਆਂ ਗੱਲਾਂ ਅੱਜ ਮੰਗ ਪੱਤਰ ਦੇ ਰੂਪ ਦੇ ਵਿੱਚ, ਧਰਨਿਆਂ ਦੇ ਰੂਪ ਦੇ ਵਿੱਚ, ਮੰਗ ਪੱਤਰ 50 ਬੰਦੇ ਵੀ ਦੇ ਕੇ ਜਾਂਦੇ ਆ, ਐਤਕੀ ਪੂਰੇ ਇਕੱਠ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਾਂ ਘਰਾਂ ਦੇ ਵਿੱਚੋਂ ਜਿਹੜੇ ਸਾਡੇ ਕਿਸਾਨ ਹੈ ਡੀਸੀ ਹੈੱਡਕੁਆਟਰ ਤੇ ਪਹੁੰਚੇ ਆ। ਉਮੀਦ ਕਰਦੇ ਆ ਕਿ ਪ੍ਰਸ਼ਾਸਨ, ਸਰਕਾਰ ਇਹ ਮੰਗਾਂ ਦਾ ਹੱਲ ਕਰੂ। ਅਗਰ ਨਹੀਂ ਕਰਦੀ ਤਾਂ ਆਉਣ ਵਾਲੇ ਜਿਹੜੇ ਦਿਨ ਹੈ, ਇਦੋਂ ਹੋਰ ਮਜਬੂਰ ਹੋ ਕੇ ਫਿਰ ਸਖਤ ਸੜਕਾਂ ਤੇ ਆਵਾਂਗੇ, ਇਹਦੀ ਜ਼ਿੰਮੇਵਾਰੀ ਸਰਕਾਰ ਦੀ।
ਜਿਵੇਂ ਪੰਜਾਬ ਦੇ ਵਿੱਚ ਹਰ ਵਾਰੀ ਆਪਾਂ ਜਿਹੜੇ ਅਵਾਰਾ ਪਸ਼ੂ ਹੈ, ਇਹ ਤੇ ਪਿੰਡਾਂ ਦੇ ਵਿੱਚ ਲੋਕ 10-10 ਲੱਖ ਰੁਪਇਆ ਇਕੱਠਾ ਕਰ ਰਹੇ ਨੇ, ਤਾਂ ਰਾਖੇ ਜਿਹੜੇ ਰੱਖਦੇ ਆ ਉਹਨਾਂ ਨੂੰ ਵਿਉਂਤਬੰਦੀ ਆ ਗਈ ਆ। ਸਾਡੇ ਇੱਕ ਪਿੰਡ ਦੇ ਵਿੱਚ ਕਮੇਟੀ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਫੜਾ ਦਿੰਦੀ ਆ, ਭਾਈ ਹੁਣ ਤੁਸੀਂ ਰੱਖੋ। ਆਪਾਂ ਸਾਰੇ ਜਿਹੜੇ ਕਿਸਾਨ ਆ ਐ ਨਿਊਟਰਲ ਜੇ ਹੋ ਕੇ ਪੈ ਜਾਂਦੇ ਆ। ਉਹਨਾਂ ਨੇ ਦੋ ਗੱਡੀਆਂ ਭਰੀਆਂ, ਜਿਹੜੇ ਪਿੰਡ ਦੇ ਵਿੱਚ ਉਹਨਾਂ ਨੂੰ ਨਹੀਂ ਪੈਸੇ ਦਿੱਤੇ ਉੱਥੇ ਜਾ ਕੇ ਛੱਡ ਆਏ। ਤੜਕੇ ਉਹ ਪਿੰਡ ਪੈਸੇ ਇਕੱਠੇ ਕਰਨ ਲੱਗ ਜਾਂਦਾ, ਜਾਣੇ ਉਹੀ ਪਸ਼ੂ ਦੂਜੇ ਪਿੰਡਾਂ ਵਿੱਚ ਤੋਰੀ ਫਿਰਦੇ ਨੇ। ਆਪਾਂ ਕਹਿੰਦੇ ਵੀ ਇਹਦਾ ਘੱਟੋ ਘੱਟ ਸਰਕਾਰ ਪ੍ਰਸ਼ਾਸਨ ਪ੍ਰਬੰਧ ਕਰੇ ਅਵਾਰਾ ਪਸ਼ੂਆਂ ਦਾ। ਨਾਲ ਹੀ ਜਿਹੜੇ ਅਵਾਰਾ ਕੁੱਤੇ ਆ, ਉਹਦੀਆਂ ਕਿੰਨੀਆਂ ਘਟਨਾਵਾਂ ਆਪਣੇ ਕੋਲੇ ਆ ਗਈਆਂ, ਕਿੰਨੇ ਬੱਚੇ ਬਟੋਲ ਤੇ ਉਹਨਾਂ ਨੇ, ਤਾਂ ਇਹਦੇ ਵਿੱਚ ਜਿਹੜਾ ਸਰਕਾਰ ਕੁਛ ਨਹੀਂ ਕਰ ਰਹੀ। ਅੱਗੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਦਵਾਈਆਂ ਪਾ ਕੇ ਜਿਹੜੇ ਅਵਾਰੇ ਆ, ਜੇ ਕਿਸੇ ਨੇ ਪਾਲਣਾ ਕੁੱਤਾ ਆਪਦਾ ਘਰੇ ਰੱਖੇ, ਪਟਾ ਪਾਵੇ, ਉਹਨੂੰ ਰੱਖੇ, ਕੋਈ ਸ਼ੌਂਕ ਹੈ ਜੇ ਕੋਈ ਰੱਖ ਲੇ, ਪਰ ਜਿਹੜੇ ਅਵਾਰਾ ਡਾਰਾਂ ਹੀ ਫਿਰਦੀਆਂ ਨੇ ਤਾਂ ਉਹਨਾਂ ਨੇ ਕਿੱਡੀਆਂ ਘਟਨਾ ਆ ਗਈਆਂ। ਇਹਦਾ ਜਿਹੜਾ ਪ੍ਰਬੰਧ ਹੈ ਪ੍ਰਸ਼ਾਸਨ ਤੇ ਸਰਕਾਰ ਨੇ ਨਹੀਂ ਕੀਤਾ।